ਗੁਰਮਤਿ ਤੋਂ ਬਗੈਰ ਚਾਹੇ ਮੁਸਲਮਾਨ ਹੈ ਚਾਹੇ ਕੋਈ ਹਿੰਦੂ ਹੈ, ਉਹਨਾਂ ਨੂੰ ਆਵਾਗੌਣ 'ਚ ਪੈਣਾ ਪਵੇਗਾ। ਫੇਰ ਕਿਤੇ ਜਨਮ ਧਾਰ ਕੇ ਜਦੋਂ ਗੁਰੂ ਸਾਹਿਬ ਦੀ ਮੱਤ ਨੂੰ ਧਾਰਨ ਕਰਨਗੇ, ਮੁਕਤ ਉਹਨਾਂ ਦੀ ਹੋ ਸਕੇਗੀ, ਦੂਸਰਿਆਂ ਦੀ ਕਲਿਆਣ ਨਹੀਂ ਹੋ ਸਕਣੀ। ਪਰ ਜਿੱਥੇ ਗੁਰੂ ਦਸਮ ਪਾਤਸ਼ਾਹ ਦੇ ਕੋਲੇ ਆ ਕੇ ਪੰਡਤ ਬੜੇ ਬੜੇ ਵਿਦਵਾਨ ਸਾਰੇ ਹਾਰ ਜਾਂਦੇ ਸਭਾ 'ਚ, ਉਹਨਾਂ ਸਤਿਗੁਰਾਂ ਨੂੰ ਕਿਸੇ ਕੋਲੇ ਭੇਜਣ ਦੀ ਕੀ ਲੋੜ ਸੀ? ਉਹ 1835 ਵਿੱਚ ਨਿਰਮਲਿਆਂ ਨੇ ਆਪਦਾ ਅਖਾੜਾ ਬੰਨਿਆ ਸੀ। ਉਸ ਵੇਲੇ ਨਿਯਮ ਕੀਤੇ ਗਏ ਸਨ ਕਿ ਪੰਜ ਕਕਾਰ ਦੀ ਜਿਹੜੇ ਰਹਿਤ ਰੱਖਣ, ਚਿੱਟੇ ਬਸਤਰ ਰੱਖਣ। ਸੁਣ ਕੇ ਕਹਿਣ ਲੱਗੇ ਨਿਰਮਲੇ ਸੰਤ, ਕਹਿੰਦੇ ਮਹਾਰਾਜ ਤੁਸੀਂ ਨਿਰਮਲਿਆਂ ਵਿੱਚੋਂ ਹੈ ਅਤੇ ਤੁਸੀਂ ਦੱਸੋ ਕਿ ਨਾਮਧਾਰੀਆਂ ਵਿੱਚੋਂ ਹੋ। ਸੰਤ ਕਹਿੰਦੇ ਭਾਈ ਅਸੀਂ ਤਾਂ ਪਨੀਰੀ ਹੁੰਦੇ ਹਾਂ। ਗਰੀਬ ਨਵਾਜ ਅੰਤਰਜਾਮੀ ਇਹ ਸਿੱਖੀ ਪੰਥ ਜੋ ਤੋਰਿਆ ਹੈ, ਜੀਆਂ ਦੀ ਕਲਿਆਣ ਕਰਨ ਵਾਸਤੇ ਤੋਰਿਆ ਹੈ। ਗੁਰਮੁਖ ਪੰਥ ਗੁਰੂ ਸਾਹਿਬ ਨੇ ਆਰੰਭ ਕੀਤਾ ਹੈ ਕਿ ਜੀਆਂ ਦੀ ਕਲਿਆਣ ਛੇਤੀ ਹੋ ਸਕੇ। ਭਾਵੇਂ ਹਿੰਦੂ ਵੀ ਬੇਅੰਤ ਹਨ, ਮੁਸਲਮਾਨ ਵੀ ਬੇਅੰਤ ਹਨ, ਸਾਰੇ ਇਹਨਾਂ ਦੇ ਅੰਦਰ ਅਵਤਾਰ ਤੇ ਪੈਗੰਬਰ ਵੀ ਹੋਏ ਹਨ, ਪਰ ਜੋ ਗੁਰਮੁਖਤਾਈ ਦਾ ਪੰਥ ਭਾਈ ਸਾਹਿਬ ਜੀ ਦੱਸ ਰਹੇ ਹਨ, ਉਹ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤੀ ਹੈ। ਉਹ ਸਾਰਿਆਂ ਦਾ ਸਾਂਝਾ ਹੈ, ਸਾਰਿਆਂ ਦੀ ਕਲਿਆਣ ਕਰਨ ਵਾਲਾ ਪ੍ਰਧਾਨ ਹੈ। ਇਸ ਗੁਰਮਤਿ ਦੇ ਵਿੱਚ ਜਿਹੜੇ ਜੁੜਨਗੇ ਉਹ ਨਿਹਾਲ ਹੋਣਗੇ। ਗੁਰਮਤਿ ਤੋਂ ਬਗੈਰ ਚਾਹੇ ਮੁਸਲਮਾਨ ਹੈ ਚਾਹੇ ਕੋਈ ਹਿੰਦੂ ਹੈ, ਉਹਨਾਂ ਨੂੰ ਆਵਾਗੌਣ 'ਚ ਪੈਣਾ ਪਵੇਗਾ। ਫੇਰ ਕਿਤੇ ਜਨਮ ਧਾਰ ਕੇ ਜਦੋਂ ਗੁਰੂ ਸਾਹਿਬ ਦੀ ਮੱਤ ਨੂੰ ਧਾਰਨ ਕਰਨਗੇ, ਮੁਕਤ ਉਹਨਾਂ ਦੀ ਹੋ ਸਕੇਗੀ, ਦੂਸਰਿਆਂ ਦੀ ਕਲਿਆਣ ਨਹੀਂ ਹੋ ਸਕਣੀ। ਇੱਕ ਵਾਰੀ ਦੀ ਗੱਲ ਆ ਸਾਧ ਸੰਗਤ ਜੀ, ਜਿਸ ਵਕਤ 24 ਦਾ ਕੁੰਭ ਸੀ, ਸੰਨ 24 ਦੇ ਅੰਦਰ ਕੁੰਭ ਸੀ ਹਰਦੁਆਰ ਦਾ, ਗੰਗਾ ਦੇ ਉੱਤੇ ਸਾਰੇ ਸਾਧੂ ਇਕੱਤਰ ਹੋਏ ਸਨ। ਉੱਥੇ ਸ਼੍ਰੋਮਣੀ ਕਮੇਟੀ ਵੱਲੋਂ ਵੀ ਦੀਵਾਨ ਲੱਗਾ ਹੋਇਆ ਸੀ ਗੰਗਾ ਤੋਂ ਪਾਰ। ਉੱਥੇ ਸੰਤਾਂ ਸ੍ਰੀ Guru_Nanak_Dev ਮਹਾਰਾਜ ਸਾਹਿਬ ਸੂਰਜ ਦੀ ਨਿਆਈ ਹੈ। ਇਹ ਜਦੋਂ ਪ੍ਰਚਾਰ ਕੀਤਾ ਮਹਾਂਪੁਰਖਾਂ ਨੇ ਭਿੰਡਰਾਂ ਵਾਲਿਆਂ ਨੇ, ਉਸ ਵਕਤ ਸਾਧ ਸੰਗਤ ਜੀ ਸਾਰੇ ਸਾਧੂ ਜਿਹੜੇ ਸਨ ਉਹ ਕਹਿਣ ਲੱਗੇ ਮਹਾਰਾਜ ਹੋਰ ਗੁਰਾਂ ਦੀ ਵੀ ਲੋੜ ਹੁੰਦੀ ਹੈ ਨਾ ਉਪਦੇਸ਼ਤਾ ਦੀ। ਤਾਂ ਮਹਾਂਪੁਰਖਾਂ ਨੇ ਕਿਹਾ ਭਈ ਸੂਰਜ ਦੇ ਸਾਹਮਣੇ ਦੀਵੇ ਜਿਹੜੇ ਦਿਖਾਉਣੇ ਹੈ, ਇਸ ਪ੍ਰਕਾਰ ਦੇ ਹੋਰ ਗੁਰੂ ਧਾਰਨੇ ਹੈ ਜੋ ਗੁਰੂ ਨਾਨਕ ਸਾਹਿਬ ਨੂੰ ਛੱਡ ਕੇ ਹੋਰ ਕਿਸੇ ਮਤ ਨੂੰ ਅੰਗੀਕਾਰ ਕਰਕੇ ਕਿਸੇ ਨੂੰ ਆਪਣਾ ਸਮਝਣਾ ਹੈ। ਗੁਰੂ ਨਾਨਕ ਸਾਹਿਬ ਸੂਰਜ ਹਨ, ਉਹਨਾਂ ਦੇ ਪ੍ਰਕਾਸ਼ ਦੇ ਸਾਹਮਣੇ ਕਿਸੇ ਦਾ ਕੀ ਸਾਧ ਸੰਗਤ ਜੀ ਮਤ ਮਤਾਂਦਰ ਦਾ ਜਿਹੜਾ ਹੈ ਲਾਭ ਪ੍ਰਾਪਤ ਹੋ ਸਕਦਾ ਹੈ। ਸਤਿਗੁਰੂ ਸੂਰਜ ਤੋਂ ਲਾਭ ਸਭ ਨੂੰ ਉਠਾਉਣਾ ਚਾਹੀਦਾ ਹੈ। ਸੁਣ ਕੇ ਕਹਿਣ ਲੱਗੇ ਨਿਰਮਲੇ ਸੰਤ, ਕਹਿੰਦੇ ਮਹਾਰਾਜ ਤੁਸੀਂ ਨਿਰਮਲਿਆਂ ਵਿੱਚੋਂ ਹੈ ਅਤੇ ਤੁਸੀਂ ਦੱਸੋ ਕਿ ਨਾਮਧਾਰੀਆਂ ਵਿੱਚੋਂ ਹੋ। ਸੰਤ ਕਹਿੰਦੇ ਭਾਈ ਅਸੀਂ ਤਾਂ ਪਨੀਰੀ ਹੁੰਦੇ ਹਾਂ। ਕਹਿੰਦੇ ਜੀ ਪਨੀਰੀ ਕੀ ਹੁੰਦੀ? ਕਹਿੰਦੇ ਪਨੀਰੀ ਅਸਲੀ ਹੁੰਦੀ ਹੈ। ਪਨੀਰੀ ਨੂੰ ਪੱਟ ਕੇ ਜੇ ਕਿਆਰੇ 'ਚ ਲਾ ਲਵੇ। ਉਹਨਾਂ ਨੂੰ ਉਹ ਕਹਿੰਦੇ ਹੈ ਕਿ ਫਲਾਣੇ ਕਿਆਰੇ ਹੈ, ਗੰਢਿਆਂ ਦੇ ਕਿਆਰੇ ਹੈ, ਪਰ ਪਨੀਰੀ ਮੁੱਢ ਹੁੰਦੀ। ਅਸੀਂ ਤਾਂ ਇਹਨੂੰ ਪੰਜ ਪਿਆਰੇ ਪਨੀਰੀ ਗੁਰੂ ਸਾਹਿਬ ਬਣਾਈ ਹੈ, ਉਹਨਾਂ ਪੰਜਾਂ ਪਿਆਰਿਆਂ ਤੋਂ ਅੰਮ੍ਰਿਤ ਛਕਿਆ ਹੋਇਆ ਹੈ। ਅਸੀਂ ਤਾਂ ਭਾਈ ਆਪ ਨੂੰ ਕੁਝ ਨਹੀਂ ਮੰਨਦੇ, ਗੁਰੂ ਸਾਹਿਬ ਦੀ ਸਿੱਖੀ ਚਾਹੁੰਦੇ ਹਾਂ। ਸੁਣ ਕੇ ਸਾਰੇ ਜਿਹੜੇ ਸੀ ਉਹ ਇੱਕ ਤਾਂ ਨਿਰਮਲਿਆਂ ਦੀ ਸਾਧ ਸੰਗਤ ਜੀ ਸੰਪਰਦਾਇ ਵਿੱਚ ਸੰਤਾਂ ਨੂੰ ਲਿਸਟ ਬਣਾਉਣ ਵਾਸਤੇ ਕਹਿਣ ਲੱਗੇ ਸਾਡੀ ਨਿਰਮਲ ਸੰਪਰਦਾਇ ਦੇ ਸੰਤ ਹਨ, ਇਉਂ ਕਹਿਣ ਵਾਲੇ ਸੀ। ਇਸੇ ਪ੍ਰਕਾਰ ਹੋਰ ਵੀ ਮੱਤਾਂ ਵਾਲੇ ਕਈ ਆਦਮੀ ਸੀ, ਸਾਰੇ ਸੁਣ ਕੇ ਚੁੱਪ ਹੋ ਕਹਿੰਦੇ ਇਹੋ ਜਿਹਾ ਉੱਤਰ ਦਿੱਤਾ ਤੁਸੀਂ, ਜਿਹੜੀ ਪਨੀਰੀ ਹੁੰਦੀ ਕਹਿੰਦੇ ਮੁੱਢ ਹੁੰਦੀ ਹੈ, ਇਸੇ ਤਰ੍ਹਾਂ ਪੰਜਾਂ ਪਿਆਰਿਆਂ ਦੀ ਪਨੀਰੀ ਦੁਆਰਾ ਪੰਥ ਖਾਲਸਾ ਰਚਿਆ ਹੈ। ਉਹਨੂੰ ਕੋਈ ਨਿਹੰਗਾਂ ਸਿੰਘਾਂ ਦਾ ਦਲ ਕਹਿੰਦੇ ਹੈ, ਉਹ ਬਾਬੇ ਫਤਿਹ ਸਿੰਘ ਦਾ ਜਥਾ ਹੈ। ਉਦਾਸੀ ਜਿਹੜੇ ਹਨ ਬਾਬੇ ਸ੍ਰੀ ਚੰਦ ਦੇ ਹਨ। ਨਿਰਮਲੇ ਸੰਤ ਜਿਹੜੇ ਹਨ ਵਿੱਦਿਆ ਪੜ੍ਹਨ ਵਾਸਤੇ ਜਿਸ ਵਕਤ ਗਏ ਹਨ, ਇਹਨਾਂ ਨੇ ਭਗਵੇਂ ਲੀੜੇ ਪਾ ਲਏ ਹਨ ਤੇ ਇਸ ਪ੍ਰਕਾਰ ਇਹ ਕਹਿੰਦੇ ਸਾਡੇ ਲੀੜੇ ਆਪ ਮਹਾਰਾਜ ਕਖਾਏ ਕਰਾਏ ਸੀ। ਪਰ ਜਿੱਥੇ ਗੁਰੂ ਦਸਮ ਪਾਤਸ਼ਾਹ ਦੇ ਕੋਲੇ ਆ ਕੇ ਪੰਡਤ ਬੜੇ ਬੜੇ ਵਿਦਵਾਨ ਸਾਰੇ ਹਾਰ ਜਾਂਦੇ ਸਭਾ 'ਚ, ਉਹਨਾਂ ਸਤਿਗੁਰਾਂ ਨੂੰ ਕਿਸੇ ਕੋਲੇ ਭੇਜਣ ਦੀ ਕੀ ਲੋੜ ਸੀ? ਬੜੇ ਬੜੇ ਵਿਦਵਾਨ ਗੁਰੂ ਸਾਹਿਬ ਦੇ ਕੋਲੇ ਆ ਕੇ ਉਹ ਚੋਜੀ ਪਾਤਸ਼ਾਹ ਦੇ ਕੌਂਤਕ ਤੇ ਮਗਰੋਂ ਜਿਸ ਵਕਤ ਸਾਧ ਸੰਗਤ ਜੀ ਸਿੱਖਾਂ ਦਾ ਰਾਜ ਸਮਾਪਤ ਹੋ ਗਿਆ ਹੈ, ਉਸ ਵੇਲੇ ਨਿਰਮਲਾ ਪੰਥ ਤੋਰਨ ਵਾਸਤੇ ਇਹਨਾਂ ਲੋਕਾਂ ਨੇ, ਸਾਧੂਆਂ ਨੇ ਯਤਨ ਕੀਤਾ ਕਿ ਸਾਡੀ ਸਿੱਖਾਂ ਦੀ ਕੋਈ ਜਮਾਤ ਨਹੀਂ। ਉਸ ਵੇਲੇ ਬੈਰਾਗੀਆਂ ਨੇ ਗੁਰੂ ਗ੍ਰੰਥ ਸਾਹਿਬ ਦੀ ਦੇਹ ਪਾੜ ਦਿੱਤੀ ਸੀ। ਨਿੱਕੇ ਅਖਾੜੇ ਜਿਹੜਾ ਸੀਗਾ ਸਾਧੂਆਂ ਦਾ, ਉਦਾਸੀਆਂ ਦਾ, ਛੋਟੇ ਅਖਾੜੇ ਦੀ, ਉਸ ਵੇਲੇ ਬੀਬੀ ਸਾਹਿਬ ਕੌਰ ਨੇ ਪਟਿਆਲੇ ਦੀ ਨੇ ਹੁਕਮ ਦੇ ਕੇ ਉਹਨਾਂ ਦੇ ਤਾਈਂ ਬੈਰਾਗੀਆਂ ਤਾਈਂ ਦੰਡ ਦਿੱਤਾ ਸੀ। ਉਦੋਂ ਬਾਅਦ ਫਿਰ ਸਾਰਿਆਂ ਸਾਧੂਆਂ ਨੇ ਕਿਹਾ ਸੀ ਕਿ ਸਾਡਾ ਵੀ ਨਿਰਮਲ ਭੇਖ ਦਾ ਅਖਾੜਾ ਚਾਹੀਦਾ ਹੈ। ਉਸ ਵੇਲੇ ਨਿਯਮ ਕੀਤੇ ਗਏ ਸਨ ਕਿ ਪੰਜ ਕਕਾਰ ਦੀ ਜਿਹੜੇ ਰਹਿਤ ਰੱਖਣ, ਚਿੱਟੇ ਬਸਤਰ ਰੱਖਣ, ਕੁਠਾਰੀ ਘਰਵਾਰ, ਇਸੇ ਪ੍ਰਕਾਰ ਮਹੰਤ ਤੇ ਜਿਹੜਾ ਇਸੇ ਪ੍ਰਕਾਰ ਸ੍ਰੀ ਮਹੰਤ ਹੋਵੇ, ਸਾਰੇ ਚਿੱਟੇ ਬਸਤਰ ਰੱਖਣ, ਪੰਜ ਸਿੰਘ ਰਹਿਤ ਰੱਖਣ। ਉਹਨਾਂ ਨੂੰ ਇਹ ਤੁਹਾਡਾ ਜਿਹੜਾ ਹੈ ਇਸ ਪ੍ਰਕਾਰ ਤੁਹਾਡੀ ਨਿਰਮਲਿਆਂ ਦੀ ਸੰਪਰਦਾ ਚੱਲ ਸਕੇਗੀ। ਉਹਨਾਂ ਨੂੰ ਉਸ ਵੇਲੇ ਲਿਖਤਾਂ ਹਨਗੀਆਂ, ਹੁਣ ਤੱਕ ਇਹ ਪਟਿਆਲੇ ਪਈਆਂ ਨੇ, ਉਹ ਪ੍ਰਵਾਨ ਕਰਕੇ ਸਾਰਿਆਂ ਨੂੰ ਸਾਧ ਸੰਗਤ ਜੀ ਮੋਹਰ ਸੋਨਾ ਦਾ ਡੇਰਾ ਸੀ, ਉਸ ਥਾਂ 'ਚ ਲਿਖਤਾਂ ਦੇ ਦਰਸ਼ਨ ਕੀਤੇ ਸਨ। ਇਸ ਪ੍ਰਕਾਰ ਸਾਧ ਸੰਗਤ ਜੀ ਉਹ 1835 ਵਿੱਚ ਨਿਰਮਲਿਆਂ ਨੇ ਆਪਦਾ ਅਖਾੜਾ ਬੰਨਿਆ ਸੀ। ਇਸ ਪ੍ਰਕਾਰ ਇਹ ਤਾਂ ਸਾਧ ਸੰਗਤ ਜੀ ਦੁਨੀਆ ਦੇ ਅੰਦਰ ਇੱਕ ਆਪਣੀ ਮਰਜ਼ਾਦਾ ਤੋਰਨ ਵਾਸਤੇ, ਸ਼ਾਹੀ ਤੋਰਨ ਵਾਸਤੇ ਯਤਨ ਕੀਤੇ ਗਏ ਸਨਗੇ। ਤੇ ਉਸ ਪ੍ਰਕਾਰ ਕੋਈ ਨਿਰਮਲਾ ਕਹਿਣਾ ਕਿਸੇ ਨੂੰ, ਸੰਤ ਮਹਾਂਪੁਰਖਾਂ ਤਾਂ ਉੱਤਰ ਆਪ ਦਿੱਤੇ ਸੀ ਸੰਤਾਂ ਨਿਰਮਲਿਆਂ ਨੂੰ, ਇਹ ਤਾਂ ਭਾਈ ਪਨੀਰੀ ਹੈ, ਪਨੀਰੀ ਅਸਲੀ ਹੁੰਦੀ ਹੈ, ਪਿਆਰੇ ਕਿਸੇ 'ਚ ਕੋਈ ਲਾਈ ਜਾਵੇ, ਸਿੰਘ ਸਭੀਆ ਉਹਨੂੰ ਕਹੀ ਜਾਵੇ, ਕੋਈ ਉਹਨਾਂ ਨੂੰ ਅਕਾਲੀ ਕਹੀ ਜਾਵੇ, ਕੋਈ ਕੁਝ ਕਹੀ ਜਾਵੇ, ਜੋ ਪੰਜਾਂ ਪਿਆਰਿਆਂ ਤੋਂ ਗੁਰੂ ਸਾਹਿਬ ਨੂੰ ਸਾਜੇ ਹਾਂ, ਅਸੀਂ ਤਾਂ ਉਹ ਹਾਂ। ਇਹ ਮਹਾਂਪੁਰਖਾਂ ਨੂੰ ਉੱਤਰ ਦਿੱਤਾ ਸੀ। ਇਸ ਪ੍ਰਕਾਰ ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜਗਤ ਗੁਰੂ ਦੀ ਗਮਤਾ ਨੂੰ ਕੌਣ ਪਾ ਸਕਦਾ, ਫਰਮਾਉਂਦੇ ਹਨ ਸਤਿਗੁਰੂ ਭਾਈ ਗੁਰਦਾਸ ਜੀ।
ਸਤਿਗੁਰ ਪੁਰਖ ਅਗੰਮ ਹੈ,
ਸਤਿਗੁਰੂ ਤਾਂ ਪੂਰਨ ਹਨ ਤੇ ਅਗੰਮ ਗਮਤਾ ਤੋਂ ਰਹਿਤ ਹਨ ਸਦਾ ਸਦਾ।
ਨਿਰਵੈਰ ਨਿਰਾਲਾ।
ਉਹ ਵੈਰ ਤੋਂ ਰਹਿਤ ਹਨ, ਨਿਰਾਲਾ ਅਸੰਗ ਹਨ ਸੱਚੇ ਪਾਤਸ਼ਾਹ ਸਾਰਿਆਂ ਤੋਂ।